ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਗਾਂਧੀ ਪਰਿਵਾਰ ਵੱਲੋਂ ਜਿਹੜੀਆਂ ਨੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ। ਦੱਸ ਦਈਏ, ਜਿੱਥੇ Congress ਪਾਰਟੀ ਆਪਣੇ ਬਲਬੂਤੇ ਦੇ ਉੱਤੇ ਚੁਣੌਤੀ ਦੇ ਰਹੀ ਹੈ ਦੂਸਰੀਆਂ ਪਾਰਟੀਆਂ ਨੂੰ ਕਿ 2027 ਦੇ ਵਿੱਚ ਜਿਹੜੀ ਹੈ ਸਰਕਾਰ ਸਾਡੀ ਬਣੇਗੀ। ਤੁਹਾਨੂੰ ਦੱਸ ਦਈਏ, ਇੱਕ ਪਾਸੇ ਜਿੱਥੇ Congress ਪਾਰਟੀ ਦੇ ਵੱਡੇ ਸਮਰਥਕ ਪੰਜਾਬ ਤੋਂ ਹੋਣ, ਚਾਹੇ ਉਹ ਕਿਸੇ ਹੋਰ ਸੂਬੇ ਤੇ ਹੋਣ, ਉਹ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਸਤੇ ਜਿਹੜੀ ਹੈ ਕਾਫੀ ਤਿਆਰੀ ਖਿੱਚਦੇ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਅਸੀਂ ਮਨਰੇਗਾ ਦੀਆਂ ਰੈਲੀਆਂ ਕਰਾਂਗੇ, ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਖੜਾਂਗੇ, ਲੇਕਿਨ ਦੂਸਰੇ ਪਾਸੇ ਇੱਕ ਬੁਰੀ ਖਬਰ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਜਿਹੜੇ Sonia Gandhi ਨੇ ਉਹ ਕਾਫੀ ਬਿਮਾਰ ਚੱਲ ਰਹੇ ਨੇ। ਉਹਨਾਂ ਦੇ ਬਿਮਾਰੀ ਦੇ ਕਾਰਨ ਜਿਹੜੇ ਨੇ ਕਾਫੀ ਵੱਡਾ ਝਟਕਾ ਲੱਗਾ ਹੈ ਪੰਜਾਬ ਦੇ ਵੀ ਵੱਡੇ ਆਗੂਆਂ ਨੂੰ, ਕਿਉਂਕਿ ਤੁਹਾਨੂੰ ਦੱਸ ਦਈਏ, ਇੱਕ ਪਾਸੇ ਗਾਂਧੀ ਪਰਿਵਾਰ ਜਿਹਨੇ ਹੁਣ ਪੰਜਾਬ ਦੇ ਵਿੱਚ ਨਿੱਤਰਨਾ ਸੀ, ਪੰਜਾਬ ਦੇ ਵਿੱਚ ਰੈਲੀਆਂ ਕੱਢਣੀਆਂ ਸੀ, ਪੰਜਾਬ ਦੇ ਵਿੱਚ 2027 ਵਾਸਤੇ ਜਿਹੜੀਆਂ ਨੇ ਤਿਆਰੀਆਂ ਕਰਨੀਆਂ ਸੀ, ਤੇ ਦੂਸਰੇ ਪਾਸੇ ਹੀ ਜਿਹੜੀ ਹੈ ਇੱਕ ਬੁਰੀ ਖਬਰ ਨੇ ਉਹਨਾਂ ਨੂੰ ਘੇਰ ਲਿਆ ਹੈ। ਤੁਹਾਨੂੰ ਦੱਸ ਦਈਏ, Congress ਨੇਤਾ Sonia Gandhi ਨੂੰ ਅੱਜ ਸਰ ਗੰਗਾ ਰਾਮ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਇਸ ਦੀ ਜਾਣਕਾਰੀ ਮੰਗਲਵਾਰ ਨੂੰ ਸੂਤਰਾਂ ਵੱਲੋਂ ਦਿੱਤੀ ਗਈ ਹੈ। ਸੂਤਰਾਂ ਅਨੁਸਾਰ ਉਹਨਾਂ ਦੀ ਹਾਲਤ ਸਥਿਰ ਹੈ ਅਤੇ ਉਹਨਾਂ ਦੀ ਛਾਤੀ ਦੇ ਰੋਗ ਹੋਣ ਕਰਕੇ ਮਾਹਿਰਾਂ ਦੀ ਨਿਗਰਾਨੀ ਹੇਠ ਰੱਖਿਆ ਗਿਆ ਹੈ। ਹਸਪਤਾਲ ਵਿੱਚ ਸੂਤਰ ਨੇ ਦੱਸਿਆ ਕਿ ਉਹ ਰੂਟੀਨ ਚੈੱਕਅਪ ਲਈ ਦਾਖਲ ਕਰਵਾਇਆ ਗਿਆ ਸੀ। ਤੁਹਾਨੂੰ ਦੱਸ ਦਈਏ ਕਿ ਉਹ ਰੂਟੀਨ ਜਿਹੜੇ ਨੇ ਉਹਨਾਂ ਦੇ ਚੈੱਕਅਪ ਹੁੰਦੇ ਹੋਣੇ ਆ, ਉਹਨਾਂ ਲਈ ਦਾਖਲ ਕਰਵਾਇਆ ਗਿਆ, ਲੇਕਿਨ ਉਹਨਾਂ ਦੀ ਸਿਹਤ ਜਿਹੜੀ ਹੈ ਕਾਫੀ ਜ਼ਿਆਦਾ ਜਿਹੜੀ ਦੱਸੀ ਜਾ ਰਹੀ ਹੈ, ਉਹ ਕਾਫੀ ਟਾਈਮ ਤੋਂ ਜਿਹੜੀ ਹੈ ਠੀਕ ਨਹੀਂ ਚੱਲ ਰਹੀ। ਲੇਕਿਨ ਉਹਦੇ ਦੌਰਾਨ ਹੀ ਜਿਹੜਾ ਹੈ Sonia Gandhi ਹੁਣ ਜਿਹੜੇ ਨੇ ਗੰਗਾ ਰਾਮ ਹਸਪੀਟਲ ਦੇ ਵਿੱਚ ਐਡਮਿਟ ਨੇ ਤੇ ਇਸ ਦਾ ਝਟਕਾ ਲੱਗ ਸਕਦਾ ਹੈ Congress ਸਰਕਾਰ ਨੂੰ, ਕਿਉਂਕਿ Congress ਸਰਕਾਰ ਦੇ ਜਿੱਥੇ 2027 ਲਈ ਕਾਫੀ ਤਿਆਰੀ ਕਰਦੇ ਮਨਰੇਗਾ ਦੀਆਂ ਰੈਲੀਆਂ ਜਿਹੜੀਆਂ ਨੇ ਕਰਨੀਆਂ ਸੀ, ਜਿੱਥੇ Congress ਪਾਰਟੀ ਦੇ ਹਾਈ ਕਮਾਂਡ Rahul Gandhi, ਪ੍ਰਿਯੰਕਾ ਗਾਂਧੀ ਇਹਦੇ ਵਿੱਚ ਜਿਹੜੇ ਨੇ ਆਪਣੀਆਂ ਜਿਹੜੇ ਨੇ ਪੰਜਾਬ ਦੇ ਵਿੱਚ ਆ ਕੇ ਆਪਣੇ ਆਗੂਆਂ ਦੇ ਨਾਲ ਚੱਲਦੇ ਦਿਖਾਈ ਦੇਣੇ ਸੀ, ਲੇਕਿਨ ਉਹਨਾਂ ਦੇ ਜਿਹੜੇ ਨੇ ਮਾਤਾ ਜੀ ਉਹ ਬਿਮਾਰ ਦੱਸੇ ਜਾ ਰਹੇ ਨੇ, ਯਾਨੀ ਕਿ Sonia Gandhi ਬਿਮਾਰ ਦੱਸੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ Congress ਨੇਤਾ Sonia Gandhi ਕਾਫੀ ਸਮੇਂ ਤੋਂ ਖੰਘ ਦੀ ਸਮੱਸਿਆ ਤੋਂ ਪੀੜਤ ਸਨ। ਉਹ ਸਮੇਂ-ਸਮੇਂ ਤੇ ਖਾਸ ਕਰਕੇ ਸ਼ਹਿਰਾਂ ਵਿੱਚ ਪ੍ਰਦੂਸ਼ਣ ਕਾਰਨ ਜਾਂਚ ਲਈ ਆਉਂਦੇ ਰਹਿੰਦੇ ਸਨ। Sonia Gandhi ਨੂੰ ਸੋਮਵਾਰ ਸ਼ਾਮ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ। ਉਹਨਾਂ ਨੂੰ ਦਸੰਬਰ 2025 ਆਪਣਾ 79ਵਾਂ ਜਨਮ ਦਿਨ ਮਨਾਇਆ ਸੀ। ਤੁਹਾਨੂੰ ਦੱਸ ਦਈਏ ਕਿ ਉਹ 79 ਸਾਲ ਦੇ ਹੋ ਚੁੱਕੇ ਨੇ ਤੇ ਦੱਸਿਆ ਇਹ ਜਾ ਰਿਹਾ ਕਿ ਉਹਨਾਂ ਨੂੰ ਖੰਘ ਦੀ ਜਿਹੜੀ ਹੈ ਪ੍ਰੋਬਲਮ ਸੀ, ਲੇਕਿਨ ਉਸ ਪ੍ਰੋਬਲਮ ਦੇ ਨਾਲ ਚੱਲਦਿਆਂ ਚੱਲਦਿਆਂ ਹੁਣ ਕਿਤੇ ਨਾ ਕਿਤੇ Congress ਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਨੇ, ਜੇ ਗੱਲ ਕਰ ਲਈਏ Rahul Gandhi ਦੀ, ਪ੍ਰਿਯੰਕਾ ਗਾਂਧੀ ਦੀ, ਕਿਉਂਕਿ ਉਹਨਾਂ ਨੇ ਹੀ ਆ ਕੇ ਕਿਤੇ ਨਾ ਕਿਤੇ ਜਿਹੜਾ ਹੈ ਪੰਜਾਬ ਦੇ ਵਿੱਚ ਕਿਸਾਨਾਂ ਦੇ ਵਿੱਚ ਜਿਹੜਾ ਹੈ ਨਿੱਤਰਨਾ ਸੀ, ਆਪਣੇ ਆਗੂਆਂ ਦੇ ਨਾਲ ਚੱਲਣਾ ਸੀ। ਲੇਕਿਨ ਹੁਣ ਇਹ ਵੇਖਣਾ ਹੋਵੇਗਾ ਕਿ ਜਲਦੀ ਤੋਂ ਜਲਦੀ ਜਿਹੜੇ ਨੇ ਉਹਨਾਂ ਦੇ ਮਾਤਾ ਜੀ Sonia Gandhi ਜਿਹੜੇ ਨੇ, ਜਾਂ ਤਾਂ ਉਹ ਠੀਕ ਹੋਣ ਦੀ ਉਡੀਕ ਕਰਨੀ ਪਏਗੀ ਜਾਂ ਫਿਰ ਉਹ ਜਿਹੜੀ ਹੈ ਇੱਕ ਪਾਸੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਜ਼ਦੀਕ ਨੇ ਤੇ ਉਧਰ ਤਿਆਰੀ ਵੀ ਕਰਨੀ ਜ਼ਰੂਰੀ ਹੈ। ਲੇਕਿਨ ਹੁਣ Congress ਕਿਤੇ ਨਾ ਕਿਤੇ ਢਿੱਲੀ ਪਈ ਦਿਖਾਈ ਦੇ ਰਹੀ ਹੈ, ਕਿਉਂਕਿ Sonia Gandhi ਦੇ ਬਿਮਾਰ ਹੋਣ ਦੀ ਚਰਚਾ ਜਿਹੜੀ ਹੈ ਹਰੇਕ ਹੀ ਸੋਸ਼ਲ ਮੀਡੀਆ ਤੇ ਛਿੜੀ ਹੋਈ ਹੈ ਤੇ ਦੂਸਰੇ ਪਾਸੇ ਉਹ ਬਿਮਾਰ ਵੀ ਨੇ ਤੇ ਉਹਨਾਂ ਦੀ ਬਿਮਾਰੀ ਕਰਕੇ ਸ਼ਾਇਦ ਇੱਕ ਵਾਰ ਰੈਲੀਆਂ ਰੋਕੀਆਂ ਜਾ ਸਕਦੀਆਂ ਨੇ।